ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਬੇਨਤੀ ਹੈ ਜੀ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਆਪਾਂ ਜੀ ਅੱਜ ਲੈ ਕੇ ਆਏ ਤੁਹਾਡੇ ਲਈ ਜੀ ਖਾਦੀ ਦੇ ਕੱਟ ਪੀਸ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ ਕਿ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਜਿੰਨੇ ਵੀ ਕੱਟ ਪੀਸ ਸੀ ਉਹ ਸਾਰੇ ਜੀ ਆਪਣੇ ਸੋਲਡ ਆਊਟ ਹੋ ਚੁੱਕੇ ਸੀਗੇ। ਅੱਜ ਫੇਰ ਆਪਾਂ ਦੁਬਾਰਾ ਤੋਂ ਕੱਟ ਲੈ ਕੇ ਆਏ ਜੀ। ਪਿਛਲੀ ਵੀਡੀਓ ਦੇ ਵਿੱਚ ਕੱਟ ਕਾਫੀ ਥੋੜ੍ਹੀ ਸੀਗੀ, ਬਟ ਹੁਣ ਆਪਾਂ ਕਾਫੀ ਪੀਸ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਹੁਣ ਅੱਜ ਆਪਾਂ ਜਿਹੜੇ ਸ਼ੋਅ ਕਰਾਂਗੇ ਕੱਟ ਪੀਸ ਜੀ, ਖਾਦੀ ਕਾਟਨ ਹੋਣਾ ਜੀ ਇਹ, ਤੇ ਪੱਕੇ ਰੰਗ ਹੋਣਗੇ। ਤੇ ਜਿਹੜੀਆਂ ਭੈਣਾਂ ਨੇ ਇਹ ਵਾਲੇ ਪੀਸ ਪਹਿਲਾਂ ਆਪਣੇ ਤੋਂ ਪਰਚੇਜ਼ ਕੀਤੇ ਹੋਏ ਨੇ, ਉਹਨਾਂ ਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ ਹੈ ਜੀ ਕਿ ਇਹ ਖਾਦੀ ਕਾਟਨ ਆਪਣੇ ਕੋਲ ਕਿਸ ਤਰ੍ਹਾਂ ਦੀ ਮਿਲਦੀ ਹੈ। ਇਹ ਵਾਲੀ ਜਿਹੜੀ ਹੈਗੀ ਹੈ ਜੀ, ਇਹ ਮਤਲਬ ਕੀ ਕਹਿਣ ਦਾ ਭਾਵ ਬਿਲਕੁਲ ਸੌਫਟ ਹੈ ਜੀ, ਤੇ ਬਹੁਤ ਇਹਨਾਂ ਦੇ ਪਿਆਰੇ ਇਹਨਾਂ ਦੇ ਕਲਰ ਨੇ ਜੀ। ਆਪਾਂ ਤੁਹਾਨੂੰ ਕਲਰ ਸੇਮ ਦੇਵਾਂਗੇ। ਜੇ ਮੰਨ ਲਓ ਜੀ ਇਹ ਵਾਲੇ ਉੱਪਰ ਸਟੀਕਰ ਲੱਗਿਆ ਹੋਇਆ ਜੀ, ਜਿਨ੍ਹਾਂ ਨੂੰ ਵੀ ਜਿਹੜਾ ਵੀ ਪੀਸ ਚਾਹੀਦਾ ਜੀ, ਸਕਰੀਨਸ਼ਾਟ ਲੈ ਕੇ ਆਪਣੇ WhatsApp number 'ਤੇ ਭੇਜ ਸਕਦੇ ਹੋ ਜੀ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ 3 ਮੀਟਰ ਦਾ ਪੀਸ ਆ ਤੇ ਇੱਕ 20 ਦਾ ਪੀਸ ਹੈ ਜੀ ਤੇ 2 ਮੀਟਰ ਦਾ ਪੀਸ ਆ। ਇਹਨਾਂ ਨੂੰ ਮਿਲਾ ਕੇ ਤੁਸੀਂ ਆਪਣਾ ਸੂਟ ਤਿਆਰ ਕਰ ਸਕਦੇ ਹੋ ਜੀ, ਕਢਾਈਆਂ ਦੇ ਲਈ, ਵਰਕ ਦੇ ਲਈ, ਕੋਈ ਵੀ ਤੁਹਾਨੂੰ ਚਾਹੀਦਾ ਹੋਊਗਾ। ਉਸ ਤੋਂ ਬਾਅਦ ਜੀ ਵਾਰੀ ਆਪਾਂ ਅਗਲਾ ਰੰਗ ਤੁਹਾਨੂੰ ਸ਼ੋਅ ਕਰਾਂਗੇ। ਲਓ ਜੀ, ਇਹ ਪੀਸ ਹੈਗਾ ਜੀ 4-10 ਦਾ ਪੀਸ ਹੈ ਜੀ। ਉਸ ਤੋਂ ਬਾਅਦ 2 ਮੀਟਰ ਦਾ ਪੀਸ ਹੈ ਜੀ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਪੀਸ ਚਾਹੀਦਾ ਹੋਵੇ ਜੀ, ਸਕਰੀਨਸ਼ਾਟ ਲੈ ਕੇ ਜੀ ਭੇਜ ਦੇਣਾ, ਉਹੀ ਪੀਸ ਤੁਹਾਨੂੰ ਮਿਲ ਜਾਏਗਾ। ਇਹਨਾਂ ਦੀ ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਵੀ ਪ੍ਰੋਵਾਈਡ ਕਰਵਾ ਦਾਂਗੇ। ਹੁਣ ਅਗਲਾ ਪੀਸ ਵੀ ਤੁਹਾਨੂੰ ਸ਼ੋਅ ਕਰਾਂਗੇ ਜੀ, ਅਗਲਾ ਜਿਹੜਾ ਕਲਰ ਹੋਊਗਾ। ਲਓ ਜੀ, ਇਹ ਜੀ ਪੀਸ ਹੈ 3 ਮੀਟਰ ਦਾ, ਉੱਪਰ ਸਾਰਿਆਂ ਦੇ ਆਪਣੇ ਸਟੀਕਰ ਲਗਾ ਦਿੱਤੇ ਨੇ ਜੀ। ਆਪਾਂ ਮਿਹਨਤ ਕਰਕੇ ਤੁਹਾਡੇ ਲਈ ਇਹ ਇੰਨੀ ਮਿਹਨਤ ਕਰਦੇ ਹਾਂ ਜੀ ਤਾਂ ਕਿ ਤੁਹਾਨੂੰ ਪਤਾ ਲੱਗ ਜੇ। ਵੈਸੇ ਸ਼ੋਪ 'ਤੇ ਤਾਂ ਇਹ ਵੈਸੇ ਹੀ ਸੇਲ ਹੋ ਜਾਂਦੇ ਨੇ, ਬਟ ਆਪਾਂ ਵੀਡੀਓ ਲਈ ਜੀ ਇਹ ਉਪਰਾਲਾ ਕਰਦੇ ਹੁੰਦੇ ਹਾਂ ਕਿ ਚਲੋ ਕਿ ਪਤਾ ਲੱਗ ਜੇ, ਕਿ ਤੁਹਾਨੂੰ ਵੀ ਪੂਰਾ ਕਲੀਅਰ ਹੋ ਜੇ ਕਿ ਕਿੰਨੇ ਮੀਟਰ ਦਾ ਪੀਸ ਆ। ਇਹਦਾ ਜਿਹੜਾ ਸਟੱਫ ਆ ਜੀ, ਤੁਸੀਂ ਸਟੱਫ ਵੀ ਇਹਦਾ ਬਹੁਤ ਨੇੜੇ ਤੋਂ ਚੈੱਕ ਕਰ ਸਕਦੇ ਹੋ ਤੇ ਪਿਓਰ ਖਾਦੀ ਹੈ ਜੀ, ਜਿਹੜੀ ਬਿਲਕੁਲ ਸੌਫਟ ਹੁੰਦੀ ਹੈ, ਰੂੰ ਵਰਗੀ ਹੁੰਦੀ ਹੈ ਜਿਹੜੀ ਖਾਦੀ। 3 ਮੀਟਰ ਦਾ ਪੀਸ ਹੈ ਜੀ, 4-10 ਦਾ ਪੀਸ ਆ, 3-10 ਦਾ ਆ। 5 ਮੀਟਰ ਹੀ ਹੈ ਜੀ, ਦੋ ਪੀਸ ਨੇ, ਇੱਕ 3 ਮੀਟਰ ਦਾ, ਇੱਕ 2 ਮੀਟਰ ਦਾ। 5 ਮੀਟਰ ਪੂਰਾ ਕੀਤਾ ਹੋਇਆ ਜੀ। ਇਹ ਵਾਲਾ 3 ਮੀਟਰ ਦਾ ਪੀਸ ਹੈ ਜੀ ਤੇ ਅਗਲਾ ਵੀ 3 ਮੀਟਰ ਦਾ ਪੀਸ ਮਿਲੇਗਾ। ਹੁਣ ਆਪਾਂ ਜੀ ਅਗਲਾ ਜਿਹੜੇ ਕਲਰ ਹੈ ਜੀ, ਅਗਲੇ ਕਲਰ ਦੇ ਪੀਸ ਤੁਹਾਨੂੰ ਸ਼ੋਅ ਕਰਾਂਗੇ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ ਜੀ, ਕਿਉਂਕਿ ਆਪਣੇ ਕੋਲੇ ਪੀਸਾਂ ਦੀ ਕੁਆਂਟੀਟੀ ਕਾਫੀ ਹੈ ਜੀ। ਬਸ ਤੁਸੀਂ ਕੀ ਕਰਨਾ ਜੀ, ਵੀਡੀਓ ਨੂੰ ਸ਼ੇਅਰ ਕਰਨਾ, ਸ਼ੇਅਰ ਕਰਕੇ ਪੂਰੀ ਵੀਡੀਓ ਦੇਖਣੀ ਹੈ ਜੀ ਪਹਿਲਾਂ, ਫਿਰ ਸ਼ੇਅਰ ਕਰਨੀ ਆ, ਲਾਈਕ ਕਮੈਂਟ ਕਰਨੇ ਨੇ ਜੀ। ਉਸ ਤੋਂ ਬਾਅਦ ਤੁਸੀਂ ਜਿਹੜਾ ਵੀ ਪੀਸ ਰੱਖਣਾ ਜੀ, ਆਪਣਾ ਪਹਿਲੀਆਂ ਦੇ ਵਿੱਚ ਪੀਸ ਬੁੱਕ ਕਰ ਸਕਦੇ ਹੋ ਜੀ। ਇਹ ਹੁਣ ਜੀ ਪੀਸ ਨੇ, ਇਹ ਵਾਲਾ ਪੀਸ 4 ਮੀਟਰ ਦਾ, 4 ਮੀਟਰ ਤੇ 4 20, ਸਾਰਿਆਂ ਦੇ ਉੱਪਰ ਲਿਖਿਆ ਹੋਇਆ ਜੀ, ਤੁਸੀਂ ਖੁਦ ਵੀ ਦੇਖ ਸਕਦੇ ਹੋ। ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। WhatsApp ਦੇ ਉੱਪਰ ਮੈਸੇਜ ਕਰਕੇ ਜੀ ਆਪਣੇ ਇਹ ਵਾਲੇ ਪੀਸ ਹੋਲਡ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਹੈ, 2.5 ਮੀਟਰ ਦੀ ਕੱਟ ਹੈ ਜੀ, 2.25 ਦੀ ਕੱਟ ਹੈ ਜੀ। ਇਹ ਤੁਸੀਂ ਸੂਟ ਤਿਆਰ ਕਰ ਸਕਦੇ ਹੋ। ਲਓ ਜੀ, ਇਹ ਤਾਂ 5 ਮੀਟਰ ਦਾ ਹੈਗਾ ਹੀ ਹੈਗਾ, 5 ਮੀਟਰ ਵੀ ਤੁਹਾਨੂੰ ਫਰੈਸ਼ ਮਿਲੇਗਾ ਜੀ। ਤੇ ਅਗਰ ਤੁਹਾਨੂੰ ਚਾਹੀਦਾ ਹੋਇਆ ਜੀ ਤਾਂ ਜਲਦੀ ਜਲਦੀ ਮੈਸੇਜ ਕਰ ਦਿਓ ਜੀ। ਤੇ ਇਹਦਾ ਜਿਹੜਾ ਕਲਰ ਹੈ ਜੀ, ਉਹ ਆਪਾਂ ਨੇ ਤੁਹਾਨੂੰ ਸ਼ੋਅ ਕਰ ਦਿੱਤਾ ਜੀ, ਬਾਕੀ ਅਲੱਗ ਤੋਂ ਇਹਦੀ ਫੋਟੋ ਪ੍ਰੋਵਾਈਡ ਕਰਵਾ ਦਾਂਗੇ। 4 ਮੀਟਰ, 2 20, 2.5 ਮੀਟਰ, 5 ਮੀਟਰ, 2.25 ਮੀਟਰ ਤੇ 2.5 ਮੀਟਰ। ਆਹ 2.5 2.5 ਦੇ ਪੀਸਾਂ ਨੂੰ ਜੋੜ ਕੇ ਵੀ ਜੀ ਤੁਸੀਂ ਸੂਟ ਬਣਾ ਸਕਦੇ ਹੋ ਤੇ 5 ਮੀਟਰ ਹੈਗਾ ਜੀ। ਜਿਵੇਂ ਵੀ ਤੁਹਾਨੂੰ ਜੀ ਕਰਦਾ ਜੀ, ਜਿਵੇਂ ਵੀ ਤੁਹਾਡੀ ਇੱਛਾ ਜੀ, ਉਵੇਂ ਹੀ ਤੁਸੀਂ ਸੂਟ ਤਿਆਰ ਕਰ ਸਕਦੇ ਹੋ। ਇੱਕ ਵਾਰੀ ਮੈਸੇਜ ਕਰ ਦਿਓ ਕਿ ਸਾਨੂੰ ਇਹ ਵਾਲੇ ਪੀਸ ਚਾਹੀਦੇ ਨੇ, ਆਪਾਂ ਉਹੀ ਪੀਸ ਜੀ ਤੁਹਾਨੂੰ ਤੁਹਾਡੇ ਘਰੇ ਬੈਠੇ, ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਹੈ ਜੀ, ਘਰ ਬੈਠੇ ਵੀ ਇਹ ਵਾਲੇ ਪੀਸ ਤੁਹਾਡੇ ਭੇਜ ਦਾਂਗੇ। ਬਸ ਤੁਸੀਂ ਜੀ ਵੀਡੀਓ ਨੂੰ ਬਹੁਤ ਜ਼ਿਆਦਾ ਇੰਨਾ ਪਿਆਰ ਦਿੰਦੇ ਹੋ ਤੁਸੀਂ, ਅਸੀਂ ਜੀ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੇ ਆਪਾਂ ਐਵੇਂ ਦੀਆਂ ਹੋਰ ਵੀ ਵੀਡੀਓਜ਼ ਜੀ ਲੈ ਕੇ ਆਉਂਦੇ ਰਹਾਂਗੇ। ਤੁਸੀਂ ਜੀ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਣਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਕੱਟ ਪੀਸਾਂ ਦੀ ਜ਼ਿਆਦਾਤਰ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜਿਵੇਂ ਪੀਸ ਨੇ 2 ਮੀਟਰ, 2.25, 2.25, 4 ਮੀਟਰ ਤੇ 2 ਮੀਟਰ, ਇਹਨਾਂ 'ਚੋਂ ਵੀ ਤੁਸੀਂ ਸੂਟ ਤਿਆਰ ਕਰ ਸਕਦੇ ਹੋ ਜੀ, ਸੂਟ ਤਿਆਰ ਹੋ ਸਕਦਾ। ਤੇ ਜਿਵੇਂ ਤੁਹਾਨੂੰ ਪਤਾ ਜੀ, ਪਿਛਲੀ ਵੀਡੀਓ ਦੇ ਵਿੱਚ ਆਪਣੇ ਕੋਲੇ ਬਹੁਤ ਕਾਫੀ ਮਾਤਰਾ ਦੇ ਵਿੱਚ ਇੰਨੇ ਕੱਟ ਪੀਸ ਨਹੀਂ ਸੀ, ਬਹੁਤ ਘੱਟ ਕੱਟ ਪੀਸ ਸੀਗੇ, ਬਟ ਹੁਣ ਆਪਾਂ ਜੀ ਉਹ ਡਿਮਾਂਡ ਪੂਰੀ ਕੀਤੀ ਹੈ। ਇਹ ਜਿਵੇਂ 2 ਮੀਟਰ ਦਾ ਪੀਸ ਹੈ ਜੀ, 2.30, 4.30 ਹੋ ਗਿਆ ਜੀ। ਜਿਹੜੀਆਂ ਭੈਣਾਂ ਦਾ 4.25 ਮੀਟਰ ਦਾ ਸੂਟ ਬਣ ਜਾਂਦਾ ਜੀ, ਉਹ ਇਹ ਵਾਲੇ ਪੀਸਾਂ ਦਾ ਸੂਟ ਬਣਵਾ ਸਕਦੇ ਨੇ ਜੀ। ਉਸ ਤੋਂ ਬਾਅਦ ਅਗਲਾ ਵੀ ਆਪਾਂ ਤੁਹਾਨੂੰ ਕਲਰ ਸ਼ੋਅ ਕਰਾਂਗੇ। 230। ਵੀਡੀਓ ਦੇ ਵਿੱਚ ਥੋੜ੍ਹਾ ਰੰਗ ਦਾ ਫਰਕ ਆ ਰਿਹਾ ਜੀ, ਕਿਉਂਕਿ ਡਾਰਕ ਕਲਰ ਹੈ ਜੀ, ਇਹਦੇ ਉੱਪਰ ਕਹਿਣ ਦਾ ਭਾਵ ਹਲਦੀ ਰੰਗਾ ਆਇਆ ਹੋਇਆ ਜੀ, ਬਟ ਇਹ ਮਸਟਰਡ ਕਲਰ ਦੇ ਇਹ ਕੱਟ ਪੀਸ ਨੇ ਜੀ, ਯੈਲੋ ਲਾਈਟ ਮਸਟਰਡ ਦੇ ਜੀ। 360, 280, 350, 350 ਤੇ 230, ਇਹਨਾਂ 'ਚ ਜਿਹੜਾ ਵੀ ਤੁਹਾਨੂੰ ਪੀਸ ਚਾਹੀਦਾ ਜੀ, ਉਹ ਵਾਲਾ ਪੀਸ ਤੁਸੀਂ ਰੱਖ ਸਕਦੇ ਹੋ। ਤੁਹਾਡੇ ਆਪਣਾ ਘਰੇ ਜੀ, ਤੁਹਾਡੇ ਆਪਣੇ ਹੀ ਘਰੇ ਪਹੁੰਚ ਜਾਏਗਾ। ਤੁਸੀਂ ਜਿਹੜਾ ਵੀ ਐਡਰੈਸ ਦਿਓਗੇ, ਉਸ ਐਡਰੈਸ 'ਤੇ ਆਪਾਂ ਭੇਜ ਦਾਂਗੇ। ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਹੈ ਜੀ। 440 ਜੀ, ਪਿਓਰ ਖਾਦੀ ਦਾ ਕੱਟ ਪੀਸ ਹੈ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਅਗਲਾ ਆਪਾਂ ਸ਼ੋਅ ਕਰਦੇ ਹਾਂ ਜੀ, ਅਗਲੇ ਵੀ ਜਿਹੜੇ ਹੈਗੇ ਨੇ ਕਲਰ, ਆਹ ਦੇਖੋ ਜੀ, 460 ਤੇ 3 ਮੀਟਰ ਐਵੇਂ ਦੇ ਹੈਗੇ ਨੇ ਜੀ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਕਿਉਂਕਿ ਜੀ ਜ਼ਿਆਦਾ ਲੰਬੀ ਵੀਡੀਓ ਦੇ ਵਿੱਚ ਥੋੜ੍ਹਾ ਟਾਈਮ ਆਪਣਾ ਵੇਸਟ ਹੋ ਜਾਂਦਾ, ਬਟ ਆਪਾਂ ਨੇ ਇਹ ਵਾਲੇ ਪੀਸ ਤੁਹਾਨੂੰ ਦਿਖਾਉਣਾ ਹੈ ਕਿ ਆਪਣੇ ਕੋਲੇ ਕੱਟ ਪੀਸ ਆ ਚੁੱਕੇ ਨੇ। ਤੁਸੀਂ ਜੀ ਜਲਦੀ ਜਲਦੀ ਮੈਸੇਜ ਕਰ ਦੇਣਾ। ਇਹ ਤੁਸੀਂ ਦੇਖ ਸਕਦੇ ਹੋ, ਮੀਟਰ ਦਾ ਪੀਸ ਹੈ ਜੀ, 140 ਮੀਟਰ, 3 ਮੀਟਰ ਤੇ 340, ਬਲੈਕ ਕਲਰ ਹੈ ਜੀ, ਖਾਦੀ। ਕੋਈ ਵੀ ਪੀਸ ਚਾਹੀਦਾ ਹੋਇਆ ਜੀ, ਤੁਸੀਂ ਜਲਦੀ ਜਲਦੀ ਮੈਸੇਜ ਕਰਕੇ ਜੀ ਆਪਣਾ ਪੀਸ ਬੁੱਕ ਕਰ ਲੈਣਾ, ਕਿਉਂਕਿ ਬਾਅਦ ਦੇ ਵਿੱਚ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਸਾਨੂੰ ਕੱਟ ਪੀਸ ਨਹੀਂ ਮਿਲੇ ਹੈਗੇ, ਕਿਉਂਕਿ ਜੀ ਜ਼ਿਆਦਾ ਡਿਮਾਂਡ ਹੋਣ ਕਾਰਨ ਇਹ ਵਾਲੇ ਪੀਸ ਸੇਲ ਹੋ ਜਾਂਦੇ ਨੇ। ਆਪਾਂ ਹੁਣ ਬੜੀ ਹੀ ਤਰੀਕੇ ਦੇ ਨਾਲ ਆਪਾਂ ਇਹ ਸਟੀਕਰ ਲਾਏ ਨੇ।
ਤੁਸੀਂ ਦੇਖ ਸਕਦੇ ਹੋ ਜੀ, ਸਟੀਕਰਾਂ ਦੇ ਆਪਾਂ ਮਿਹਨਤ ਕਰਕੇ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਕੋਈ ਵੀ ਪੀਸ ਤੁਹਾਨੂੰ ਚਾਹੀਦਾ ਹੋਇਆ ਜੀ, ਉਹੀ ਪੀਸ ਆਪਾਂ ਤੁਹਾਡੇ ਘਰੇ ਪਹੁੰਚਾ ਦਾਂਗੇ। ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਸਾਰਿਆਂ ਨੂੰ ਇਹ ਵਾਲੀ ਵੀਡੀਓ ਪਸੰਦ ਆਈ ਹੋਵੇਗੀ। ਐਵੇਂ ਦੀਆਂ ਹੋਰ ਵੀਡੀਓ ਲਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਤੇ ਬਾਕੀ ਜੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।